ਵਾਹਿਗੁਰੂ ਸਾਹਿਬ ਜੀ। ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਸਗਲ ਸੰਸਾਰ ਉਧਰੈ ਤਿਨ ਮੰਤ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੁਖ ਬਿਸਾਰਨ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ। ਉਨ ਕੀ ਸੇਵਾ ਸੋਈ ਲਾਗੈ, ਜਿਸਨੋ ਕਿਰਪਾ ਕਰੇ ਬੜ ਭਾਗੈ। ਨਾਮ ਜਪਤ ਪਾਵੇਂ ਬਿਸ਼ਰਾਮ, ਨਾਨਕ ਤਿਨ ਪੁਰਖ ਕੋ ਊਤਮ ਕਰ ਮਾਨ। ਸਤਿਗੁਰੂ ਸ਼ਹਿਨਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਬੜੀ ਹੀ ਪਿਆਰੀ, ਬੜੀ ਹੀ ਪਾਵਨ ਮਿੱਠੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਨਾਲ ਸਾਂਝ ਬਣਾ ਕੇ ਗੁਰਦੇਵ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਨਿੱਘ, ਸਤਿਗੁਰਾਂ ਦੇ ਚਰਨਾਂ ਦਾ ਪਿਆਰ ਮਾਣਦੇ ਪਏ। ਦੋਵੇਂ ਹੱਥ ਜੋੜੀਏ ਜੀ, ਦਾਤਾ ਜੀ ਦੇ ਚਰਨਾਂ 'ਚ ਸੀਸ ਝੁਕਾ ਕੇ ਲਵਾਈਏ ਹਾਜ਼ਰੀ। ਫਤਿਹ ਦੇ ਨਾਲ ਸਾਂਝ ਪਾਓ ਜੀ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਹੋਣਾ ਨੇ ਅਪਾਰ ਰਹਿਮਤ ਬਖਸ਼ਿਸ਼ ਦੇ ਨਾਲ ਨਿਵਾਜਿਆ। ਮਹਾਰਾਜ ਪਾਤਸ਼ਾਹ ਜੀ ਨੇ ਕਿਹਾ ਵੀ ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਸਗਲ ਸੰਸਾਰ ਉਧਰੈ ਤਿਨ ਮਨ। ਵਡਿਆਈ ਅੱਜ ਹਰ ਮਨੁੱਖ ਲੋਚਦਾ ਹੈ, ਹਰ ਕੋਈ ਚਾਹੁੰਦਾ ਵੀ ਮੇਰੀ ਉਸਤਤ ਹੋਵੇ, ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਨਹੀਂ, ਇਹ ਇੱਕ ਭੁਲੇਖਾ ਆ ਮਨ ਦਾ ਕਿ ਦੁਨਿਆਵੀ ਢੋਂਗ ਕਰਕੇ, ਦੁਨਿਆਵੀ ਪਖੰਡ ਕਰਕੇ, ਦੁਨਿਆਵੀ ਪਰਪੰਚ ਕਰਕੇ ਕੁਝ ਲੋਕ ਤੇਰੀ ਵਡਿਆਈ ਤਾਂ ਕਰਨਗੇ, ਪਰ ਜੇ ਤੂੰ ਕਵੇਂ ਵੀ ਤੂੰ ਸਤਿਗੁਰੂ ਪਾਤਸ਼ਾਹ ਜੀ ਦੇ ਖੁਸ਼ੀਆਂ ਹਾਸਲ ਕਰ ਲੇਗਾ ਤਾਂ ਏਦਾਂ ਨਹੀਂ ਹੋਣਾ। ਮਹਾਰਾਜ ਨੇ ਕਿਹਾ ਵੀ ਜਿਨ ਪ੍ਰਭ ਜਾਤਾ ਸੋ ਸ਼ੋਭਾ। ਹਾਂ, ਮਹਾਰਾਜ ਕਹਿੰਦੇ ਵੀ ਵਡਿਆਈ ਦੇ ਯੋਗ ਕਿਹੜੇ ਨੇ, ਉਹ ਵੀ ਦੱਸ ਦਿੱਤਾ ਮਹਾਰਾਜ ਜੀ ਨੇ। ਸਤਿਗੁਰੂ ਕਹਿੰਦੇ ਵੀ ਜਿਹੜੇ ਲੋਕ ਗੁਰੂ ਪਾਤਸ਼ਾਹ ਜੀ ਦੇ ਵੱਲ ਤੁਰ ਪੈਂਦੇ, ਜਿਨ੍ਹਾਂ ਨੇ ਆਪਣੇ ਕਦਮ ਦੁਨਿਆਵੀ ਵਹਿਮ ਭਰਮ, ਕਰਮ ਕਾਂਡ, ਦੁਨਿਆਵੀ ਤੌਰ ਤੇ ਲੋਕਾਂ ਨੂੰ ਖੁਸ਼ ਕਰਨ ਵਾਲੇ ਪਾਸੇ ਤੋਂ ਮੋੜ ਕੇ ਇੱਕੋ ਪੈਂਡਾ ਤੈਅ ਕੀਤਾ ਹੈ, ਉਹ ਹੈ ਜੀ ਗੁਰੂ ਦੇ ਦਰ ਦਾ। ਮਹਾਰਾਜ ਜੀ ਕਹਿੰਦੇ ਵੀ ਜਦੋਂ ਗੁਰੂ ਦੇ ਦਰ ਦਾ ਪੈਂਡਾ ਆਪਾਂ ਤੈਅ ਕਰਨ ਲੱਗ ਜਾਂਦੇ ਹਾਂ ਨਾ, ਤੇ ਉਹਦੇ ਨਾਲ ਸਭ ਤੋਂ ਵੱਡੀ ਜਿਹੜੀ ਗੱਲ ਹੈ, ਪਾਤਸ਼ਾਹ ਕਹਿੰਦੇ ਵੀ ਇਨਸਾਨ ਦੀ ਜ਼ਿੰਦਗੀ ਉਹ ਚੰਗੇ ਕਰਮ ਕਰਨੇ ਆਰੰਭ ਕਰ ਦਿੰਦਾ। ਇਨਸਾਨ ਮਾੜੇ ਪਾਸੇ ਕਦੋਂ ਚੱਲਦਾ ਹੈ? ਜੈਸੀ ਉਹਨੂੰ ਸੰਗਤ ਮਿਲ ਜਾਂਦੀ ਹੈ, ਵੈਸਾ ਹੀ ਉਹ ਵਿਵਹਾਰ ਜਗਤ ਦੇ ਵਿੱਚ ਕਰਦਾ। ਮਾੜੇ ਵਿਵਹਾਰ ਵਾਲੇ ਨੂੰ, ਮਾੜੇ ਜਿਹੜਾ ਇਨਸਾਨ ਕੋਈ ਆਪਣੀਆਂ ਉਹਦੀਆਂ ਆਦਤਾਂ ਭੈੜੀਆਂ ਹਨ, ਚਾਲ ਚੱਲਣ ਮਾੜੇ ਹਨ, ਤੇ ਆਮ ਤੌਰ ਤੇ ਉਹਦੇ ਤੋਂ ਕਿਨਾਰਾ ਕੀਤਾ ਜਾਂਦਾ। ਤੇ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਤੂੰ ਠੀਕ ਹੈ, ਜੱਗ ਵਿੱਚ ਸ਼ੋਭਾ ਖੱਟਣੀ ਚਾਹੁੰਦਾ ਹੈ ਨਾ, ਪਰ ਇਹ ਸ਼ੋਭਾ ਏਦਾਂ ਨਹੀਂ ਮਿਲਣੀ। ਜਦੋਂ ਮਾਲਕ ਆਪ ਦਵਾਉਂਦਾ ਹੈ ਨਾ, ਉਦੋਂ ਵਡਿਆਈ ਜ਼ਰੂਰ ਮਿਲਦੀ। ਮਹਾਰਾਜ ਨੇ ਕਿਹਾ ਵੀ ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਜਿਹਨੂੰ ਸਤਿਗੁਰੂ ਚਾਹਣ ਉਹ ਸੇਵਾ ਵਿੱਚ ਹਾਜ਼ਰ ਹੋ ਜਾਂਦਾ ਵਾ ਤੇ ਉਹਦੀ ਵਡਿਆਈ ਸੰਸਾਰ ਵੀ ਕਰਦਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਕੁੱਲ ਦੁਨੀਆ ਕਰਦੀ ਪਈ। ਬਾਬਾ ਲਹਿਣਾ ਜੀ ਨੇ ਉਹਨਾਂ ਦੀ ਵਡਿਆਈ ਕੀਤੀ ਤੇ ਅੱਜ ਬਾਬਾ ਲਹਿਣਾ ਜੀ ਹੋਣਾ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਆਪਾਂ ਸਾਰੇ ਹੀ ਜਾਣਦੇ ਹਾਂ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਹੋਣਾ ਨੇ ਫਿਰ ਸੇਵਾ ਵੀ ਨਿਰੰਤਰ ਕੀਤੀ ਮਹਾਰਾਜ ਜੀ। ਤਕਰੀਬਨ ਸਤਿਗੁਰੂ ਪਾਤਸ਼ਾਹ ਜੀ ਦੇ ਹਰ ਹੁਕਮ ਨੂੰ ਬਾਬਾ ਲਹਿਣਾ ਜੀ ਨੇ ਸਿਰ ਝੁਕਾ ਕੇ ਸਵੀਕਾਰ ਕੀਤਾ। ਤੇ ਵਡਿਆਈ ਅੱਜ ਕਿੱਥੋਂ ਤੱਕਰ ਹੈ? ਜੁਗਾਂ ਜੁਗਾਂ ਤੱਕਰ। ਮਹਾਰਾਜ ਨੇ ਕਿਹਾ ਵੀ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ। ਦਾਤਾ ਜੀ ਕਹਿੰਦੇ ਵੀ ਹਾਂ, ਵਡਿਆਈ ਮਿਲੂਗੀ ਜੇ ਤੂੰ ਪਰਮਾਤਮਾ ਦੇ ਦਰ ਨੂੰ ਜਾਵੇਂਗਾ, ਸ਼ੋਭਾ ਮਿਲੇਗੀ ਜੇ ਤੂੰ ਗੁਰੂ ਦੀ ਸਿਫਤ ਕਰੇਂਗਾ, ਵੱਡੇ ਪਾਤਸ਼ਾਹ ਜੀ ਦੀ ਵਡਿਆਈ ਕਰਨੀ ਆਰੰਭ ਕਰ ਦੇਵੇਂਗਾ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣਾ ਚਾਹੇ। ਮਹਾਰਾਜ ਨੇ ਕਿਹਾ ਵੀ ਉਸ ਦੀਆਂ ਵਡਿਆਈਆਂ ਵੱਡੀਆਂ ਨੇ, ਪਰ ਆਓ ਆਪਾਂ ਉਹਦੀਆਂ ਵਡਿਆਈਆਂ ਕਰਕੇ ਹੋਰ ਵੱਡੇ ਹੋ ਜਾਈਏ। ਆਪਾਂ ਹੀ ਵੱਡੇ ਹੋਵਾਂਗੇ ਨਾ ਜਦੋਂ ਮਾਲਕ ਜੀ ਦੀ ਵਡਿਆਈ ਕਰਾਂਗੇ ਤੇ ਮਹਾਰਾਜ ਸਾਨੂੰ ਵਡਿਆਈਆਂ ਦੇਣਗੇ, ਸਾਡੀ ਸ਼ੋਭਾ ਸੰਸਾਰ ਵਿੱਚ ਹੋਵੇਗੀ। ਸਤਿਗੁਰੂ ਕਹਿੰਦੇ ਕਿ ਤੂੰ ਉਸ ਦਾਤੇ ਦੀ ਸ਼ੋਭਾ ਕਰਿਆ ਕਰ, ਮਹਾਰਾਜ ਤੈਨੂੰ ਆਪ ਵਡਿਆਈ ਦਿਵਾਉਣਗੇ। ਸਾਹਿਬ ਨੇ ਕਿਹਾ ਵੀ ਸਗਲ ਸੰਸਾਰ ਉਧਰੈ ਤਿਨ ਮਨ। ਮਹਾਰਾਜ ਜੀ ਕਹਿੰਦੇ ਵੀ ਪਰਮਾਤਮਾ ਦੇ ਵਿੱਚ ਇੰਨੀ ਸਮਰੱਥਾ ਆ ਵੀ ਤੂੰ ਤੇ ਇੱਕ ਦੋ ਚਾਰ ਜਣਿਆਂ ਦੀ ਗੱਲ ਕਰਦਾ ਹੋਵੇਂਗਾ, ਗੁਰੂ ਸਾਹਿਬ ਪਾਤਸ਼ਾਹ ਤੇ ਸਾਰੇ ਸੰਸਾਰ ਦਾ ਉਧਾਰ ਕਰਨ ਦੇ ਲਈ ਬੈਠੇ ਨੇ। ਹੁਣ ਆਪਾਂ ਜਦੋਂ ਪਾਵਨ ਬਾਣੀ ਪੜ੍ਹਦੇ ਹਾਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਗੁਰੂ ਨਾਨਕ ਸਾਹਿਬ ਮਹਾਰਾਜ ਹੋਣਾ ਨੇ ਦੁਨੀਆ ਦੇ ਕੋਨੇ-ਕੋਨੇ ਤੋਂ ਬਾਣੀ ਇਕੱਤਰ ਕੀਤੀ। ਸਤਿਗੁਰੂ ਪਾਤਸ਼ਾਹ ਜੀ ਨੂੰ ਜਿੱਥੋਂ ਭਗਤ ਸਾਹਿਬਾਨਾਂ ਦੀ ਬਾਣੀ ਪ੍ਰਾਪਤ ਹੋਈ ਨਾ, ਮਹਾਰਾਜ ਨੇ ਜਾਤੀ ਬੰਧਨ ਤੋਂ ਉੱਪਰ ਉੱਠ ਕੇ ਭਗਤ ਸਾਹਿਬਾਨਾਂ ਦੀ ਪਾਵਨ ਬਾਣੀ ਜਿਹੜੀ ਸੀ ਆਪਣੇ ਹਿਰਦੇ ਦੇ ਵਿੱਚ ਆਪਣੇ ਸੀਨੇ ਦੇ ਨਾਲ ਲਾ ਕੇ ਰੱਖੀ।
ਮਹਾਰਾਜ ਨੇ ਕਿਸੇ ਨੂੰ ਵਿਸਾਰਿਆ ਥੋੜਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਹੋਣਾ। ਪਰ ਅੱਜ ਸਾਡੀ ਤਰਾਸਦੀ ਕੀ ਹੈ ਵੀ ਅੱਜ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਆਪੋ ਆਪਣੀ ਜਾਤ ਦੇ ਉੱਤੇ ਗੁਰਦੁਆਰੇ ਸਥਾਪਿਤ ਕਰ ਲਏ ਹਨ, ਆਪੋ ਆਪਣੀ ਜਾਤ ਦੇ ਨਾਲ ਅਸੀਂ ਸ਼ਮਸ਼ਾਨ ਘਾਟ ਵੰਡ ਲਏ ਹਨ। ਇਹ ਸਾਡੀ ਕੌਮ ਦੀ ਕਹਿ ਲਓ ਤਰਾਸਦੀ ਹੈ, ਸਾਡੇ ਪਿੰਡਾਂ ਦੀ ਤਰਾਸਦੀ ਹੈ, ਸਾਡੇ ਸ਼ਹਿਰਾਂ ਦੀ ਤਰਾਸਦੀ ਹੈ। ਐਸਾ ਹੋਣਾ ਨਹੀਂ ਚਾਹੀਦਾ ਸੀ। ਸਾਨੂੰ ਤੇ ਮਹਾਰਾਜ ਪਾਤਸ਼ਾਹ ਇੱਕ ਥਾਂ ਤੇ ਬਿਠਾ ਕੇ ਗਏ, ਇਕੱਠੇ ਕਰਕੇ ਗਏ, ਇੱਕ ਥਾਂ ਤੇ ਇਕੱਠੇ ਕਰਕੇ ਗਏ। ਪਰ ਅਸੀਂ ਆਪਣੀ ਹਉਮੈ, ਆਪਣੀ ਹੰਕਾਰ, ਆਪਣੇ ਚੌਧਰ ਇਹਦੀ ਅਜਮਾਇਸ਼ ਕਰਨ ਦੇ ਲਈ ਵੱਖੋ ਵੱਖਰੇ ਗੁਰੂ ਘਰ, ਵੱਖੋ ਵੱਖਰੇ ਸ਼ਮਸ਼ਾਨ ਘਾਟ ਬਣਾਏ। ਪਰ ਮਹਾਰਾਜ ਕਿਰਪਾ ਕਰਨ ਵੀ ਅਸੀਂ ਇਹਨਾਂ ਚੀਜ਼ਾਂ ਦਾ ਤਿਆਗ ਕਰੀਏ, ਇੱਕ ਖੰਡੇ ਦੀ ਪੌਲ ਛਕੀਏ, ਖੰਡੇ ਦੀ ਪੌਲ ਛਕ ਕੇ ਪੰਜ ਕਕਾਰਾਂ ਦੇ ਧਾਰਨੀ ਹੋਈਏ। ਸਤਿਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਪਾਵਨ ਬਾਣੀ ਜਿਹੜੀ ਹੈ ਉਹਦਾ ਓਟ ਆਸਰਾ ਲਈਏ। ਤੇ ਜਦੋਂ ਮਹਾਰਾਜ ਜੀ ਦੀ ਬਖਸ਼ੀ ਹੋਈ ਪਾਵਨ ਬਾਣੀ ਦਾ ਓਟ ਆਸਰਾ ਲੈ ਕੇ ਆਪਾਂ ਚੱਲਾਂਗੇ ਨਾ, ਆਜ਼ਾਤ ਪਾਤ ਦਾ ਜਿਹੜਾ ਚਿੱਕੜ ਸਾਡੇ ਦਿਮਾਗ ਦੇ ਵਿੱਚ ਵੜ ਕੇ ਬੈਠਾ ਹੋਇਆ ਨਾ, ਇਹ ਆਪਣੇ ਆਪ ਦੂਰ ਹੋ ਜਾਵੇਗਾ। ਗੁਰੂ ਨਾਨਕ ਦੇ ਘਰ 'ਚ ਸਾਰੇ ਹੀ ਪ੍ਰਵਾਨ। ਮਹਾਰਾਜ ਨੇ ਜਾਤੀ ਤੌਰ ਤੇ ਵਿਤਕਰਾ ਤਿਆਗ ਕੇ ਸਤਿਗੁਰੂ ਪਾਤਸ਼ਾਹ ਜੀ ਨੇ, ਮਹਾਰਾਜ ਹੋਣਾ ਨੇ ਅਸਲੀਅਤ ਦੇ ਵਿੱਚ ਸਭਨਾਂ ਨੂੰ ਇੱਕ ਥਾਂ ਤੋਂ ਇਕੱਠਿਆਂ ਕਰਕੇ ਰੱਖ ਦਿੱਤਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਹਰਿਦੁਆਰ ਜਾਂਦੇ ਹਨ, ਨਾਲ ਹੀ ਬਾਬਾ ਮਰਦਾਨਾ ਜੀ ਹਨ। ਮਹਾਰਾਜ ਨੇ ਐਸੇ ਕੌਤਕ ਵਰਤਾਏ ਕਿ ਗੱਲ ਜਦੋਂ ਇੱਕ ਜਣੇ ਨੂੰ ਕਹਿਣੀ ਹੁੰਦੀ ਸੀ ਨਾ, ਤੇ ਪਾਤਸ਼ਾਹ ਜੀ ਸਭਨਾਂ ਨੂੰ ਸਾਂਝੀ ਗੱਲ ਕਰਕੇ ਉਹ ਮਹਾਰਾਜ ਸਮਝਾ ਦਿੰਦੇ ਸਨ। ਮਹਾਰਾਜ ਕਹਿੰਦੇ ਵੀ ਜਾ ਮਰਦਾਨਿਆ, ਜਦੋਂ ਬਾਬੇ ਮਰਦਾਨਾ ਜੀ ਨੇ ਕਿਹਾ ਨਾ ਭੁੱਖ ਲੱਗੀ ਹੈ, ਤੇ ਮਹਾਰਾਜ ਜੀ ਨੂੰ ਕਿਹਾ ਸਤਿਗੁਰਾਂ ਨੇ, ਪਾਤਸ਼ਾਹ ਕਹਿਣ ਲੱਗੇ ਬਾਬਾ ਮਰਦਾਨਾ ਜੀ ਨੂੰ ਕਿ ਬਾਬੇ ਮਰਦਾਨਾ ਜੀ ਜਾਓ ਅੱਗ ਲੈ ਕੇ ਆਓ, ਅੱਗ ਬਾਲੀਏ ਤਾਂ ਕਿ ਭੋਜਨ ਪ੍ਰਸ਼ਾਦਾ ਤਿਆਰ ਕਰ ਲਈਏ। ਸਤਿਗੁਰੂ ਪਾਤਸ਼ਾਹ ਜਾਂਦੇ, ਬਾਬਾ ਮਰਦਾਨਾ ਜੀ ਜਾਂਦੇ ਹਨ ਅੱਗ ਲੈਣ ਦੇ ਲਈ। ਸਤਿਗੁਰੂ ਪਾਤਸ਼ਾਹ ਜੀ ਦਾ ਹੁਕਮ ਸਵੀਕਾਰ ਕੀਤਾ, ਜਾ ਕੇ ਅੱਗ ਮੰਗੀ। ਉਹ ਬ੍ਰਾਹਮਣ ਕਹਿੰਦਾ ਵੀ ਅੱਗ ਤੇ ਲੈ ਜਾ, ਪਰ ਦੱਸ ਤੇ ਜਾ ਕੌਣ ਆ ਤੂੰ? ਕਹਿੰਦਾ ਜੀ ਮੈਂ ਡੂਮ ਆ। ਉਸ ਬਲਦੇ ਹੋਏ ਚੁੱਲ੍ਹੇ ਦੇ ਵਿੱਚੋਂ ਘਿਓ ਕੱਢਿਆ ਤੇ ਬਾਬਾ ਮਰਦਾਨਾ ਜੀ ਦੇ ਮਗਰ ਮਗਰ ਉੱਚੀ ਉੱਚੀ ਬੋਲਦਾ ਤੁਰਿਆ ਆਉਂਦਾ। ਪਾਤਸ਼ਾਹ ਜੀ ਦੇ ਮਗਰ ਆਣ ਕੇ ਖੜ ਗਏ ਬਾਬਾ ਮਰਦਾਨਾ ਜੀ। ਸਤਿਗੁਰੂ ਕਹਿੰਦੇ ਕੀ ਹੋਇਆ? ਮਹਾਰਾਜ ਪਾਤਸ਼ਾਹ ਨੂੰ ਕਹਿਣ ਲੱਗਿਆ ਉਹ ਬ੍ਰਾਹਮਣ ਪੰਡਤ ਵੀ ਦੇਖੋ ਇਹ ਡੂਮ ਆ, ਇਹ ਸ਼ੂਦਰ ਆ ਤੇ ਮੇਰੇ ਚੁੱਲ੍ਹੇ ਚੌਂਕੇ ਦੇ ਉੱਤੇ ਚੜਿਆ ਫਿਰਦਾ ਸੀ, ਮੈਂ ਤੇ ਲੱਕੜਾਂ ਵੀ ਧੋ ਕੇ ਸੁਕਾ ਕੇ ਅੱਗ ਬਾਲਦਾ ਹਾਂ, ਜਿਹੜਾ ਚੁੱਲ੍ਹਾ ਆ ਉਹਨੂੰ ਵੀ ਸਵੇਰੇ ਸਵੇਰੇ ਪੋਚਾ ਲਾਉਣਾ, ਇਹਨੇ ਤੇ ਮੇਰਾ ਧਰਮ ਭ੍ਰਿਸ਼ਟ ਕਰਕੇ ਰੱਖਤਾ। ਮਹਾਰਾਜ ਕਹਿੰਦੇ ਵੀ ਕਬੁੱਧ ਡੁੰਮਣੀ ਕੁਦਇਆ ਕਸਾਈਣ। ਮਹਾਰਾਜ ਨੇ ਫਿਰ ਉੱਥੇ ਸ਼ਬਦ ਦੇ ਨਾਲ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਕਾਰੀ ਕੱਢੀ ਕਿਆ ਥੀ ਅਜੇ ਚਾਰੇ ਬੈਠੇ ਨੇ।
ਮਹਾਰਾਜ ਹੁਣਾਂ ਨੇ ਸਮਝਾਇਆ, ਸਤਿਗੁਰੂ ਪਾਤਸ਼ਾਹ ਨੇ ਸਮਝਾਇਆ ਫਿਰ ਉਹਨੂੰ, ਕਹਿੰਦੇ ਵੀ ਕ੍ਰੋਧ ਦੀ ਅਗਨੀ ਤਾਂ ਤੇਰੇ ਅੰਦਰ ਆ, ਉਹ ਤੇ ਚੁੱਪ ਕਰਕੇ ਬੈਠੇ ਹੋਏ ਹਨ, ਉਹਨਾਂ ਤਾਂ ਤੈਨੂੰ ਕੁਛ ਕਿਹਾ ਵੀ ਨਹੀਂ। ਸੋ ਸਤਿਗੁਰਾਂ ਨੇ ਉਹਦੇ ਅੰਦਰੋਂ ਉਹਨੂੰ ਕੰਨੋਂ ਫੜ ਕੇ ਉਹਦਾ ਅਸਲ ਜਿਹੜਾ ਰੂਪ ਸੀ ਉਹ ਵਿਖਾ ਦਿੱਤਾ। ਇੱਥੇ ਵੀ ਮਹਾਰਾਜ ਨੇ ਕਿਹਾ ਵਾ ਕਿ ਭਾਈ ਠੀਕ ਆ, ਪਰਮਾਤਮਾ ਸਭਨਾਂ ਦਾ ਉਧਾਰ ਕਰਦਾ ਵਾ, ਤੂੰ ਉਹਦਾ ਬਣ ਕੇ ਤਾਂ ਰਹਿ। ਇਸ ਗੱਲ ਤੋਂ ਬਾਹਰ ਤੇ ਆ ਨਾ ਵੀ ਮਹਾਰਾਜ ਤੈਨੂੰ ਸਮਝਾ ਕੀ ਰਹੇ ਨੇ। ਅੱਜ ਅਸੀਂ ਵਧੇਰੇ ਜਾਤਾਂ ਦੇ ਚੱਕਰਵਿਊ ਦੇ ਵਿੱਚ ਫਸੇ ਹੋਏ, ਜੋ ਕਿ ਗੱਲ ਗਲਤ ਹੈ। ਵਹਿਮਾਂ ਭਰਮਾਂ ਦੇ ਪਖੰਡ ਦੇ ਜਾਲ ਵਿੱਚ ਫਸੇ ਹੋਏ ਹਾਂ। ਮਹਾਰਾਜ ਨੇ ਸਾਨੂੰ ਇੱਥੋਂ ਦੂਰ ਕੀਤਾ ਸੀ। ਸਾਹਿਬ ਜੀ ਕਹਿੰਦੇ ਵੀ ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਤੂੰ ਗੁਰੂ ਦਾ ਬਣ ਜਾ, ਮਹਾਰਾਜ ਵਡਿਆਈ ਆਪੇ ਬਖਸ਼ਣਗੇ। ਸਗਲ ਸੰਸਾਰ ਉਧਰੇ ਤਿੰਨ ਮਨ, ਮਹਾਰਾਜ ਸਭ ਦਾ ਉਧਾਰ ਕਰਨ ਵਾਲੇ ਹਨ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ। ਮਹਾਰਾਜ ਜੀ ਕਹਿੰਦੇ ਵੀ ਜਿਹੜਾ ਕੋਈ ਉਹਦਾ ਸੇਵਕ ਬਣ ਜਾਂਦਾ ਹੈ ਨਾ ਦਾਤਾ ਜੀ ਦਾ, ਫਿਰ ਉਹਦੇ ਸਤਿਗੁਰੂ ਪਾਤਸ਼ਾਹ ਆਪ ਅੱਗੇ ਹੋ ਕੇ ਜ਼ਿੰਮੇਵਾਰੀ ਵੀ ਸੰਭਾਲ ਲੈਂਦੇ ਨੇ। ਨਹੀਂ ਤੇ ਮਹਾਰਾਜ ਸੰਭਾਲ ਸਭ ਦੀ ਕਰਦੇ ਨੇ, ਪਰ ਜਦੋਂ ਅਸੀਂ ਪਰਮਾਤਮਾ ਦੇ ਸੇਵਕ ਬਣ ਜਾਂਦੇ ਹਾਂ ਨਾ, ਫਿਰ ਸਾਡੇ ਕੋਲੇ ਗੱਲ ਕਰਨ ਵਾਸਤੇ ਇੱਕ ਅਸਥਾਨ ਹੋ ਜਾਂਦਾ ਵਾ, ਸਾਡੇ ਕੋਲੇ ਇੱਕ ਓਟ ਆਸਰੇ ਵਾਲੀ ਗੱਲ ਹੋ ਜਾਂਦੀ ਵੀ ਅਸੀਂ ਮਹਾਰਾਜ ਦੇ ਸੇਵਕ ਹਾਂ। ਪਾਤਸ਼ਾਹ ਕਹਿੰਦੇ ਵੀ ਜਦੋਂ ਅਸੀਂ ਗੁਰੂ ਦੇ ਸੇਵਕ ਬਣ ਜਾਂਦੇ ਹਾਂ ਤੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰਿਆਂ ਦਾ ਉਧਾਰ ਹੋ ਜਾਂਦਾ ਵਾ, ਜਿਹੜੇ ਜਿਹੜੇ ਮਹਾਰਾਜ ਦੇ ਸੇਵਕ ਬਣ ਜਾਂਦੇ ਹਨ। ਅੱਗੇ ਦਾਤਾ ਜੀ ਕਹਿੰਦੇ ਪ੍ਰਭ ਕੇ ਸੇਵਕ ਦੁੱਖ ਵਿਸਾਰ। ਮਹਾਰਾਜ ਦੇ ਤੁਸੀਂ ਕਹਿੰਦੇ ਵੀ ਸੇਵਕ ਬਣੋ, ਸਤਿਗੁਰੂ ਪਾਤਸ਼ਾਹ ਸਾਰੇ ਹੀ ਦੁੱਖ, ਦਲਿੱਦਰ, ਤਕਲੀਫ ਜਿਹੜੇ ਹਨ ਉਹ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਦਿੰਦੇ ਹਨ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਆਪੇ ਮੇਲ ਲਏ ਕਿਰਪਾਲ ਗੁਰ ਕਾ ਸ਼ਬਦ ਜਪ ਭਏ ਨਿਹਾਲ। ਤੇ ਮਹਾਰਾਜ ਨੇ ਸਾਡੀ ਬੇਨਤੀ ਨੂੰ ਸੁਣਿਆ, ਸਾਡੀ ਜੋਦੜੀ ਨੂੰ ਸਵੀਕਾਰ ਕੀਤਾ ਮਹਾਰਾਜ ਜੀ। ਮਹਾਰਾਜ ਉਹਨਾਂ ਨੇ ਕਿਹਾ ਵੀ ਠੀਕ ਹੈ, ਤੇਰਾ ਇਰਾਦਾ ਹੈ ਬਾਣੀ ਪੜ੍ਹਨ ਦਾ, ਤੇ ਆ ਜਾ ਸ਼ਬਦ ਗੁਰੂ ਦੇ ਨਾਲ ਜੁੜ। ਜਦੋਂ ਸਿੱਧਾਂ ਦੀ ਮੁਲਾਕਾਤ ਹੁੰਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਲ ਸੁਮੇਰ ਪਰਬਤ ਤੇ, ਮਹਾਰਾਜ ਜੀ ਨੂੰ ਉਹਨਾਂ ਨੇ ਪੁੱਛਿਆ ਵੀ ਤੁਹਾਡੇ ਗੁਰੂ ਕੌਣ ਹਨ? ਸਤਿਗੁਰੂ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਵੀ ਮੇਰਾ ਗੁਰੂ ਸ਼ਬਦ ਆ। ਮਹਾਰਾਜ ਨੇ ਕਿਹਾ ਵੀ ਮੇਰਾ ਤੇ ਗੁਰੂ ਸ਼ਬਦ ਆ, ਗੁਰਬਾਣੀ ਹੈ ਮੇਰਾ ਗੁਰੂ, ਤੇ ਮੈਂ ਉਹਦੇ ਤੋਂ ਆਗਿਆ ਲਏ ਬਿਨਾਂ ਸੰਸਾਰ ਤੇ ਕਿਤੇ ਵੀ ਨਹੀਂ ਜਾਂਦਾ। ਮਹਾਰਾਜ ਕਹਿਣ ਲੱਗੇ। ਇੱਥੇ ਵੀ ਮਹਾਰਾਜ ਨੇ ਕਿਰਪਾ ਕੀਤੀ। ਸਾਹਿਬ ਕਹਿੰਦੇ ਵੀ ਆਪੇ ਮੇਲ ਲਏ ਕਿਰਪਾ। ਸਤਿਗੁਰਾਂ ਨੂੰ ਮਹਾਰਾਜ ਜੀ ਕਹਿੰਦੇ ਬੇਨਤੀ ਕਰ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਵੀ ਮਹਾਰਾਜ ਸਾਡੇ ਤੇ ਇੰਨੀ ਸਮਝ ਨਹੀਂ ਹੈ, ਹਾਂ ਤੁਸੀਂ ਕਿਰਪਾ ਕਰੋ ਤੇ ਸਾਨੂੰ ਬਖਸ਼ ਸਕਦੇ ਹੋ।
ਤੇ ਸਾਹਿਬ ਜੀ ਕਹਿੰਦੇ ਜਦੋਂ ਗੁਰੂ ਆਪਣੇ ਨਾਲ ਕਿਰਪਾ ਕਰਕੇ ਮਿਲਾ ਲੈਂਦਾ ਹੈ ਤੇ ਮਹਾਰਾਜ ਫਿਰ ਸਭ ਤੋਂ ਵੱਡਾ ਜਿਹੜਾ ਸਾਡੀ ਝੋਲੀ ਦੇ ਵਿੱਚ ਕਿਰਪਾ ਦਾ ਖਜ਼ਾਨਾ ਬਖਸ਼ਦੇ ਹਨ, ਉਹ ਹੈ ਜੀ ਸ਼ਬਦ ਗੁਰੂ ਦਾ, ਭਾਵ ਕਿ ਗੁਰਬਾਣੀ ਦਾ। ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਜਪ ਭਏ ਨਿਹਾਲ। ਜਦੋਂ ਅਸੀਂ ਸਤਿਗੁਰੂ ਦੀ ਸੰਗਤ ਕਰਦੇ ਹਾਂ ਤੇ ਸਿੱਖ ਨੂੰ ਤੇ ਇਹ ਹਦਾਇਤ ਹੈ ਭਾਈ ਤੂੰ ਅੰਮ੍ਰਿਤ ਵੇਲਾ ਸੰਭਾਲਣਾ ਹੈ, ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਨੀ ਹੈ, ਉਸ ਤੋਂ ਬਾਅਦ ਜੇ ਸਮਾਂ ਮਿਲਦਾ ਵਾ ਤਾਂ ਸਹਿਜ ਪਾਠ ਕਰਨਾ ਵਾ, ਸਹਿਜ ਪਾਠ ਨੂੰ ਵਿਚਾਰਨਾ ਵਾ, ਸਹਿਜ ਪਾਠ ਦੀ ਦਿੱਤੀ ਹੋਈ ਜਿਹੜੀ ਸਿਧਾਂਤਕ ਰੂਪ ਦੀ ਵਿਚਾਰਧਾਰਾ ਹੈ ਉਹਦੇ ਨਾਲ ਤੂੰ ਜੁੜਨਾ ਵੀ ਹੈ। ਮਹਾਰਾਜ ਨੇ ਕਿਹਾ ਵਾ, ਸਾਹਿਬ ਜੀ ਕਹਿੰਦੇ ਗੁਰ ਕਾ ਸ਼ਬਦ ਜਪ ਭਏ ਨਿਹਾਲ। ਇਨਸਾਨ ਸੋਚਦਾ ਵਾ ਵੀ ਮਹਾਰਾਜ ਦੀ ਨਜ਼ਰ ਮੇਰੇ ਉੱਤੇ ਬਣ ਜਾਵੇ ਤੇ ਨਜ਼ਰੋਂ ਨਜ਼ਰੀ ਨਿਹਾਲ ਮੈਂ ਹੋ ਜਾਵਾਂ, ਤੇ ਮਹਾਰਾਜ ਜੀ ਕਹਿੰਦੇ ਹਾਂ ਨਜ਼ਰੋਂ ਨਜ਼ਰੀ ਨਿਹਾਲ ਹੋ ਜਾਵੇਂਗਾ, ਪਰ ਜੇ ਕਿਤੇ ਤੂੰ ਗੁਰੂ ਦੇ ਸ਼ਬਦ ਨੂੰ ਜਪ ਲਵੇਂ। ਅੱਜ ਅਸੀਂ ਸ਼ਬਦ ਗੁਰੂ ਦਾ ਖਹਿੜਾ ਛੱਡ ਕੇ ਦੇਹਧਾਰੀ ਬਾਬਿਆਂ ਦੇ ਪੈਰਾਂ ਦੇ ਵਿੱਚ ਜਾ ਜਾ ਕੇ ਬੈਠੇ ਹਾਂ। ਇੱਥੇ ਮੈਂ ਬੇਨਤੀ ਕਰਨੀ ਚਾਹਾਂਗਾ ਵੀ ਅੱਜ ਪੰਜਾਬ ਦਾ ਹਾਲ ਨਾ, ਆ ਜਿਹੜੇ ਹੁਣ ਦਿਨ ਚੱਲਦੇ ਪਏ ਨੇ ਹੜ੍ਹਾਂ ਦੇ ਕਾਰਨ, ਤੁਸੀਂ ਵੇਖੋ ਪੰਜਾਬ ਦੇ ਅੰਦਰ ਬਹੁਤਾਂਤ ਪਾਣੀ ਦੀ ਮਾਰ ਹੋਈ ਪਈ ਹੈ, ਲੋਕਾਂ ਦੇ ਘਰ ਘਾਟ ਤਬਾਹ ਹੋ ਗਏ, ਲੋਕਾਂ ਦੀਆਂ ਖੜੀਆਂ ਫਸਲਾਂ ਜਿਹੜੇ ਸਨ ਉਹ ਖਰਾਬ ਹੋ ਗਈਆਂ। ਪ੍ਰਸ਼ਾਸਨ ਦਾ, ਸਰਕਾਰ ਦਾ ਪਹਿਲ ਦੇ ਆਧਾਰ ਤੇ ਇਹ ਫਰਜ਼ ਬਣਦਾ ਵੀ ਲੋਕਾਂ ਦੀ ਪਰਜਾ ਦੀ ਸਾਂਭ ਸੰਭਾਲ ਕਰੇ। ਬੇਸ਼ੱਕ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਤਾਮਿਲਨਾਡੂ ਦੇ ਗੇੜੇ ਕੱਢਦੇ ਪਏ ਹਨ, ਪਰ ਅੱਜ ਵਾਪਸ ਆ ਚੁੱਕੇ ਨੇ ਤੇ ਪਹੁੰਚੇ ਹਨ ਉਹ ਗੁਰਦਾਸਪੁਰ, ਧੰਨਵਾਦ ਹੈ ਉਹਨਾਂ ਦਾ। ਪਰ ਦੂਸਰੇ ਪਾਸੇ ਜਿਨ੍ਹਾਂ ਲੋਕਾਂ ਦੇ ਪੈਰਾਂ ਵਿੱਚ ਤੁਸੀਂ ਜਾ ਜਾ ਕੇ ਬਹਿੰਦੇ ਹੋ, ਮੈਂ ਗੱਲ ਕਰਨ ਦਾ ਇਹਨਾਂ ਸਾਧਾਂ ਦੀ, ਦੇਹਧਾਰੀ ਬਾਬਿਆਂ ਦੀ, ਮਾਝਾ, ਮਾਲਵਾ ਅਤੇ ਦੁਆਬਾ। ਪੰਜਾਬ ਦੇ ਤਿੰਨ ਖੇਤਰ ਹਨ ਜੀ, ਮਾਝਾ, ਮਾਲਵਾ ਅਤੇ ਦੁਆਬਾ। ਤਿੰਨਾਂ ਖੇਤਰਾਂ ਦੇ ਵਿੱਚ ਚੋਟੀ ਦੇ ਸਿਰ ਕੱਢ ਦੇਹਧਾਰੀ ਬਾਬੇ ਬੈਠੇ ਹੋਏ ਨੇ। ਪਟਿਆਲੇ ਚਲੇ ਜਾਓ, ਉੱਥੇ ਵੀ ਇੱਕ ਦੇਹਧਾਰੀ ਬਾਬਾ ਬੈਠਾ, ਬੜੇ ਉਹਦੇ ਡਿਜ਼ਾਈਨਰ ਕੱਪੜੇ ਹਨ, ਬੜਾ ਉਹਦਾ ਲਾਈਫ ਸਟਾਈਲ ਜਿਹੜਾ ਲਗਜ਼ਰੀ, ਉਹ ਮੰਨਦਾ ਵੀ ਕਿ ਮੇਰਾ ਲਾਈਫ ਸਟਾਈਲ ਜਿਹੜਾ ਲਗਜ਼ਰੀ ਹੈ। ਤੁਸੀਂ ਦੁਆਬੇ ਦੇ ਵਿੱਚ ਆ ਜਾਓ, ਦੁਆਬੇ 'ਚ ਵੀ ਬੜੇ ਬਾਬੇ ਨੇ ਭਾਈ, ਇੱਟ ਪੁੱਟੋ ਬਾਬੇ ਤੇ ਬਾਬਾ ਚੜ੍ਹ ਕੇ ਬੈਠਾ ਹੋਇਆ। ਤੇ ਜੇ ਮਾਝੇ ਨੂੰ ਚਲੇ ਜਾਂਦੇ ਹੋ ਜਿੱਥੇ ਪਾਣੀ ਦੀ ਮਾਰ ਹੋਈ ਪਈ ਹੈ, ਤੇ ਬਾਬੇ ਉੱਥੇ ਵੀ ਬੜੇ ਨੇ। ਕਈ ਬਾਬਿਆਂ ਦੇ ਕੋਲੇ ਤੇ ਆਪਣੇ ਪ੍ਰਾਈਵੇਟ ਜੈਟ ਵੀ ਨੇ। ਫਿਰ ਸਭ ਤੋਂ ਵੱਡੀ ਗੱਲ ਕਾਰ ਸੇਵਾ ਵਾਲੇ, ਜਿਨ੍ਹਾਂ ਨੂੰ ਆਪਾਂ ਮਾਰ ਸੇਵਾ ਵਾਲੇ ਕਵਾਂਗੇ, ਕਿਉਂਕਿ ਸਾਡੀਆਂ ਇਤਿਹਾਸਿਕ ਪੁਰਾਤਨ ਵਿਰਾਸਤਾਂ ਜਿਹੜੀਆਂ ਨੇ ਸੁੰਦਰੀਕਰਨ ਦੇ ਨਾਮ ਤੇ ਇਹਨਾਂ ਨੇ ਮਲੀਆ ਮੇਟ ਕਰਕੇ ਰੱਖ ਦਿੱਤੀ। ਤੇ ਪੈਸਾ ਤੇ ਇਹਨਾਂ ਕੋਲੇ ਵੀ ਬੜਾ ਹੈ, ਦੌਲਤ ਤੇ ਇਹਨਾਂ ਕੋਲੇ ਵੀ ਬੜੀ ਹੈ।
ਪਿੰਡਾਂ ਦੇ ਲੋਕ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਸਮੇਂ ਇੱਕ ਦੂਜੇ ਦਾ ਸਾਥ ਦਿੰਦੇ ਪਏ ਨੇ। ਬੜੀ ਚੰਗੀ ਗੱਲ ਹੈ। ਇਦਾਂ ਹੀ ਤੁਹਾਡਾ ਪਿਆਰ ਬਣਿਆ ਰਹੇ। ਮਹਾਰਾਜ ਸਦਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਭਾਈ, ਤੁਸੀਂ ਇੱਕ ਦੂਜੇ ਦੇ ਦੁੱਖ ਦੇ ਵਿੱਚ ਭਾਈਵਾਲ ਬਣ ਕੇ ਖੜੇ ਹੋਏ। ਪਰ ਕੋਈ ਮਿਲਿਆ ਬਾਬਾ ਤੁਹਾਨੂੰ ਜਿਨ੍ਹਾਂ ਨੂੰ ਐਨ ਆਰ ਆਈ ਵੀਰਾਂ ਨੇ ਲੱਖਾਂ ਕਰੋੜਾਂ ਅਰਬਾਂ ਰੁਪਈਏ ਦਿੱਤੇ? ਆ ਜਿੰਨੇ ਬਾਬੇ ਨੇ ਮਾਝਾ, ਮਾਲਵਾ, ਦੁਆਬਾ, ਕਾਰ ਸੇਵਾ ਵਾਲੇ ਬਾਬੇ ਤੁਹਾਡੇ ਘਰਾਂ ਦੇ ਵਿੱਚੋਂ ਬੋਰੀਆਂ ਭਰ ਭਰ ਕੇ ਲੈ ਕੇ ਜਾਂਦੇ। ਅੱਜ ਕਿੰਨੇ ਕੁ ਬਾਬੇ ਆਪਣੇ ਡੇਰਿਆਂ ਦੇ ਵਿੱਚੋਂ ਪੈਸਾ ਕੱਢ ਕੇ ਇਹਨਾਂ ਪਿੰਡ ਦੇ ਵਿੱਚ ਵਸ ਰਹੇ ਲੋਕਾਂ ਦੇ ਉੱਪਰ ਖਰਚ ਕਰਦੇ ਪਏ? ਕੱਲ ਨੂੰ ਇਹੋ ਬਾਬੇ ਤੁਹਾਡੇ ਕੋਲੇ ਆਉਣਗੇ, ਤੁਹਾਡੇ ਪਿੰਡਾਂ ਦੇ ਵਿੱਚ ਵਿਚਰਨਗੇ। ਸੋ ਐਨ ਆਰ ਆਈ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ, ਭਾਈ ਇਹੋ ਜਿਹੇ ਸਾਧਾਂ ਨੂੰ, ਦੇਹਧਾਰੀਆਂ ਨੂੰ ਸਿਰ ਤੇ ਨਾ ਚੜਾਇਆ ਕਰੋ, ਜਿਹੜੇ ਮੁਸੀਬਤ ਦੇ ਸਮੇਂ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦੀ ਬਜਾਏ ਮੂੰਹ ਫੇਰ ਕੇ ਵੇਖਦੇ ਪਏ ਹਨ ਵੀ ਕਦੋਂ ਇਹ ਲੋਕ ਡੁੱਬਣਗੇ ਤੇ ਆਪਣਾ ਇੰਤਜ਼ਾਮ ਕਰੀ ਜਾਣ। ਧੰਨਵਾਦ ਹੈ ਪੰਜਾਬੀਆਂ ਦਾ ਕਿ ਜਿਨ੍ਹਾਂ ਨੇ ਇਤਫਾਕ, ਪਿਆਰ ਦੀ ਭਾਵਨਾ ਨੂੰ ਜਾਗਦਿਆਂ ਰੱਖਿਆ। ਆਪਸ ਵਿੱਚ ਵੇਖੋ ਪਿੰਡਾਂ ਵਾਲੇ ਇੱਕ ਦੂਜੇ ਦਾ ਸਾਥ ਦਿੰਦੇ ਪਏ ਨੇ। ਵੱਡੇ ਵੱਡੇ ਬਾਬੇ, ਵੱਡੇ ਵੱਡੇ ਡੇਰੇਦਾਰ, ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮਣ ਵਾਲੇ, ਪ੍ਰਾਈਵੇਟ ਜੈਟਾਂ ਦੇ ਵਿੱਚ ਜਾਣ ਵਾਲੇ ਕਿੰਨੇ ਕੁ ਕਿਤੇ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਕਰਨ। ਬਾਕੀ ਐਨ ਜੀ ਓ ਬੜੇ ਨੇ ਪੰਜਾਬ ਦੇ ਵਿੱਚ। ਹਾਂ, ਭਈਆਂ ਦੀ ਸੇਵਾ ਕਰਨੀ ਹੋਵੇ ਨਾ ਕਿਤੇ ਤੇ ਝੱਟ ਲਾਈਵ ਹੋਇਆ ਜਾਂਦਾ ਵਾ ਉਸੇ ਵੇਲੇ, ਐ ਲਾਈਵ ਹੋ ਕੇ ਡਿਜੀਟਲ ਮੰਗਤੇ ਬਣ ਕੇ ਪੈਸੇ ਭਈਆਂ ਦੇ ਇਲਾਜ ਵਾਸਤੇ ਮੰਗੇ ਜਾ ਸਕਦੇ ਨੇ। ਮੈਨੂੰ ਨਹੀਂ ਲੱਗਦਾ ਕਿ ਕੋਈ ਐਨ ਜੀ ਓ ਵਾਲਾ ਪਹੁੰਚਿਆ ਵੀ। ਸੋ ਆਪ ਸਤਿਗੁਰੂ ਪਾਤਸ਼ਾਹ ਕਿਰਪਾ ਕਰੇ ਵੀ ਅਸੀਂ ਇਹੋ ਜਿਹੇ ਐਨ ਜੀ ਓ ਵਾਲਿਆਂ ਦਾ ਵੀ ਪਰਹੇਜ਼ ਕਰੀਏ। ਇਹਨਾਂ ਨੂੰ ਪੈਸੇ ਦੇਣ ਦੀ ਬਜਾਏ ਐਨ ਆਰ ਆਈ ਵੀਰਾਂ ਨੂੰ, ਪਿੰਡਾਂ ਵਾਲਿਆਂ ਨੂੰ ਮੈਂ ਕਹੂੰਗਾ ਵੀ ਆਪੋ ਆਪਣੇ ਪਿੰਡ ਸੰਭਾਲੋ, ਨਾ ਤੇ ਇਹ ਦੇਹਧਾਰੀਆਂ ਨੂੰ ਪੈਸੇ ਦਿਆ ਕਰੋ, ਕਿਉਂਕਿ ਤੁਹਾਡੇ ਦਿੱਤਾ ਪੈਸਾ ਜਿਹੜਾ ਵਾ ਤੁਹਾਨੂੰ ਇਹਨਾਂ ਨੇ ਇੱਕ ਪੰਜ ਪੈਸੇ ਨਹੀਂ ਵਿਖਾਏ। ਹੁਣ ਤੁਹਾਡੇ ਨਾਲ ਨਹੀਂ ਖੜੇ ਹੈਗੇ। ਹੁਣ ਤੇ ਜ਼ਰੂਰਤ ਸੀ ਨਾ ਤੁਹਾਨੂੰ ਉਹਨਾਂ ਦੀ, ਨਹੀਂ ਖੜੇ। ਇਹ ਪੰਜਾਬ ਹੀ ਹੈ, ਪੰਜਾਬੀ ਹੀ ਹਨ ਜਿਹੜੇ ਦੂਸਰੀਆਂ ਸਟੇਟਾਂ ਦੇ ਵਿੱਚ ਜਾ ਕੇ ਦੂਜਿਆਂ ਦੇ ਪਸ਼ੂਆਂ ਵਾਸਤੇ ਚਾਰਾ ਵੀ ਲੈ ਕੇ ਜਾਂਦੇ ਹਨ, ਭੁੱਖਿਆਂ ਵਾਸਤੇ ਰਾਸ਼ਨ, ਭੁੱਖਿਆਂ ਵਾਸਤੇ ਲੰਗਰ ਲੈ ਕੇ ਜਾਂਦੇ ਹਨ। ਪਰ ਅੱਜ ਕੋਈ ਪੰਜਾਬ ਦੇ ਨਾਲ ਨਹੀਂ ਖੜਿਆ। ਅੱਜ ਪੰਜਾਬ ਨੂੰ ਜ਼ਰੂਰਤ ਆ, ਪੰਜਾਬ ਡੁੱਬਦਾ ਪਿਆ, ਪੰਜਾਬ ਦੇ ਵਾਸੀ ਡੁੱਬਦੇ ਪਏ ਹਨ, ਕੋਈ ਨਹੀਂ ਨਾਲ ਖੜਿਆ, ਨਾ ਕੋਈ ਬਾਬਾ, ਨਾ ਕੋਈ ਐਨ ਜੀ ਓ ਵਾਲਾ। ਹਾਂ ਭਈਆ ਕੋਈ ਬਿਮਾਰ ਹੋ ਜਾਵੇ, ਹੁਣ ਇਹ ਲਾਈਵ ਹੋ ਕੇ ਉਹਦੇ ਵਾਸਤੇ ਪੈਸੇ ਮੰਗੇ ਜਾ ਸਕਦੇ। ਸੋ ਸਤਿਗੁਰੂ ਕਿਰਪਾ ਕਰਨ ਵੀ ਅਸੀਂ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜੀਏ ਤੇ ਸ਼ਬਦ ਗੁਰੂ ਦੀ ਅਗਵਾਈ ਲੈ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਤੋਂ ਸੇਧ ਲੈ ਕੇ ਸਦਾ ਸਦਾ ਦੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋਈਏ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਜਾਵਾਂਗੇ, ਫਿਰ ਇਹ ਦੇਹਧਾਰੀ ਬਾਬੇ ਜਿਹੜੇ ਹਨ, ਵੱਡੇ ਵੱਡੇ ਡੇਰੇ ਸਥਾਪਿਤ ਕਰਕੇ ਬੈਠੇ ਹੋਏ ਹਨ, ਆਪਣੇ ਆਪ ਕਿਨਾਰਾ ਕਰ ਜਾਣਗੇ। ਮਹਾਰਾਜ ਨੇ ਅੱਗੇ ਦਇਆ ਕੀਤੀ, ਗੁਰ ਕਾ ਸ਼ਬਦ ਜਪੈ ਨਿਹਾਲ। ਭਾਈ ਜੇ ਗੁਰੂ ਦਾ ਸ਼ਬਦ ਜਪੇਗਾ ਤੇ ਨਿਹਾਲ ਹੋ ਜਾਵੇਂਗਾ। ਉਨਕੀ ਸੇਵਾ ਸੋਈ ਲਾਗੇ ਜਿਸਨੂੰ ਕਿਰਪਾ ਕਰੇ ਬੜਭਾਗੇ। ਸੇਵਾ ਮਹਾਰਾਜ ਜੀ ਦੀ ਪਾਤਸ਼ਾਹ ਕਹਿੰਦੇ ਉਹ ਆਪ ਹੀ ਲਾਉਂਦਾ ਆਪਣੀ ਸੇਵਾ ਦੇ ਵਿੱਚ, ਤੇ ਬੜਿਆਂ ਵੱਡਿਆਂ ਭਾਗਾਂ ਵਾਲੇ ਇਨਸਾਨ ਸਤਿਗੁਰੂ ਦੀ ਸੇਵਾ ਕਰਨ ਲੱਗ ਜਾਂਦੇ ਹਨ। ਨਾਮ ਜਪਤ ਪਾਵੇਂ ਬਿਸ਼ਰਾਮ, ਨਾਨਕ ਤਿਨ ਪੁਰਖ ਕੋ ਉੱਤਮ ਕਰਮ। ਨਾਨਕ ਤਿਨ ਪੁਰਖ ਕੋ ਊਤਮ ਕਰਮ। ਮਹਾਰਾਜ ਜੀ ਕਹਿੰਦੇ ਵੀ ਗੁਰੂ ਦੀ ਸੇਵਾ ਕਰਕੇ ਇੱਕ ਆਸਰਾ ਮਿਲ ਜਾਂਦਾ, ਨਾਮ ਜਪ ਕੇ ਨਾ ਇੱਕ ਮਨ ਨੂੰ ਸਕੂਨ ਮਿਲ ਜਾਂਦਾ ਹੈ। ਨਾਮ ਜਪ ਪਾਵੇ ਬਿਸ਼ਰਾਮ, ਆਰਾਮ ਮਿਲਦਾ ਹੈ, ਆਸਰਾ ਮਿਲਦਾ ਹੈ। ਆਓ ਸਦਾ ਗੁਰੂ ਦੇ ਸ਼ੁਕਰਗੁਜ਼ਾਰ ਹੋ ਕੇ ਬਾਣੀ ਪੜ੍ਹਦੇ ਰਹੀਏ। ਸਾਹਿਬ ਜੀ ਕਹਿੰਦੇ ਵੀ ਦੁਨੀਆ ਦੇ ਵਿੱਚ ਸਭ ਤੋਂ ਅਗਰ ਕੋਈ ਉੱਤਮ ਕਾਰਜ ਆ ਤੇ ਮਾਲਕ ਜੀ ਕਹਿੰਦੇ ਪਰਮਾਤਮਾ ਦੀ ਵਡਿਆਈ ਕਰਨੀ, ਵਾਹਿਗੁਰੂ ਦੀ ਸਿਫਤ ਕਰਨੀ। ਸਾਹਿਬ ਜੀ ਕਹਿੰਦੇ ਨਾਨਕ ਨਾਨਕ ਤਿੰਨ ਪੁਰਖ ਕੋ ਊਤਮ ਕਰਮਾਨ। ਆਰੰਭਤਾ ਹੋਈ ਸੀ ਨਾ ਇਸ ਸ਼ਬਦ ਦੀ, ਸਤਿਗੁਰਾਂ ਨੇ ਆਰੰਭ ਕੀਤਾ ਸੀ ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ। ਇੱਥੇ ਗੱਲ ਕੀਤੀ ਹੈ ਮਾਣ ਦੀ, ਵਡਿਆਈ ਦੀ। ਉੱਥੇ ਵੀ ਵਡਿਆਈ ਦੀ ਗੱਲ ਸੀ, ਇੱਥੇ ਵੀ ਵਡਿਆਈ ਦੀ ਗੱਲ ਹੈ। ਮਹਾਰਾਜ ਜੀ ਕਹਿੰਦੇ ਵੀ ਜੇ ਕਿਤੇ ਤੁਸੀਂ ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਲੈ ਲੈਂਦੇ ਹੋ ਨਾ, ਤੇ ਚੇਤੇ ਰੱਖ ਲਿਓ ਇਹ ਗੱਲ ਵੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮਾਣ ਜਿਹੜਾ ਵਾ ਉਹ ਤੁਹਾਨੂੰ ਹੀ ਮਿਲੂਗਾ। ਨਾਨਕ ਤਿੰਨ ਪੁਰਖ ਕੋ ਊਤਮ ਕਰਮ। ਮਹਾਰਾਜ ਜੀ ਕਹਿੰਦੇ ਕਿ ਉਸ ਇਨਸਾਨ ਨੂੰ ਗੁਰੂ ਹਮੇਸ਼ਾ ਮਾਣ ਬਖਸ਼ਦਾ ਹੈ ਜਿਹੜਾ ਉੱਤਮ ਵਿਚਾਰਾਂ ਵਾਲਾ ਹੋ ਜਾਂਦਾ ਹੈ। ਸੋ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਜ਼ਿੰਦਗੀ 'ਚ ਵਸਾਈਏ। ਮਹਾਰਾਜ ਕਿਰਪਾ ਕਰਨ ਵੀ ਪੰਜਾਬ ਜਿਹੜਾ ਹੁਣ ਮੁਸੀਬਤ ਦੇ ਵਿੱਚ, ਹੱਲਿਆਂ ਦੇ ਵਿੱਚ ਹੈ, ਪਾਣੀ ਦੀ ਮਾਰ ਹੇਠ ਹੈ, ਸਤਿਗੁਰੂ ਪਾਤਸ਼ਾਹ ਕਿਰਪਾ ਕਰੇ ਪੰਜਾਬ ਨੂੰ ਦੁਬਾਰਾ ਤੋਂ ਆਪਣੇ ਪੈਰਾਂ ਤੇ ਖੜਨ ਦੀ ਸਮਰੱਥਾ ਬਖਸ਼ੇ। ਅਰਦਾਸ ਕਰਿਓ ਸਾਹਿਬ ਦੇ ਚਰਨਾਂ ਪਾਸ ਕਿ ਮਾਲਕ ਜੀ ਨਗਰ ਖੇੜੇ ਵਿੱਚ ਆਪ ਜੀ ਨੇ ਸੁੱਖ ਸ਼ਾਂਤੀ ਬਣਾ ਕੇ ਰੱਖਣੀ। ਜੀਵ ਜੰਤੂ ਸਭ ਤੁਹਾਡੇ ਹਨ। ਅੱਜ ਉਹ ਕੁਝ ਤਸਵੀਰਾਂ, ਫੋਟੋਆਂ, ਵੀਡੀਓ ਵੀ ਵਾਇਰਲ ਹੋਈਆਂ ਕਿ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਜੋ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਾਵਨ ਅਸਥਾਨ, ਉਸ ਪਾਵਨ ਅਸਥਾਨ ਦਾ ਕੰਪਲੈਕਸ ਜਿਹੜਾ ਹੈ ਸਾਰਾ ਹੀ ਰਾਵੀ ਦਰਿਆ ਦੇ ਪਾਣੀ ਦੀ ਲਪੇਟ ਵਿੱਚ ਆਇਆ ਹੋਇਆ ਹੈ। ਮਹਾਰਾਜ ਕਿਰਪਾ ਕਰਨ ਸਭ ਜੀਵ ਜੰਤੂ ਮਾਲ ਡੰਗਰ ਔਰ ਸਾਡੇ ਵੀਰ ਭੈਣ ਭਰਾ ਸੁਖੀ ਵਸਣ, ਸਦਾ ਸਰਬੱਤ ਦਾ ਭਲਾ ਮੰਗੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।